ਸਤਿ ਸ੍ਰੀ ਅਕਾਲ ਜੀ, welcome to my channel ਔਰ ਤੁਹਾਡਾ ਮੇਰੇ ਚੈਨਲ 'ਤੇ ਸਵਾਗਤ ਹੈ। ਔਰ ਅੱਜ ਆਪਾਂ ਚੱਲੇ ਹਾਂ ਜੀ ਗੁਰੂ ਘਰ ਔਰ ਗੁਰੂ ਘਰ ਦਾ ਨਾਮ ਤੁਹਾਨੂੰ ਦੱਸਾਂਗੇ ਉੱਥੇ ਪਹੁੰਚ ਕੇ। ਔਰ ਅੱਜ ਆਪਾਂ ਚੱਲੇ ਹਾਂ ਜੀ ਟਾਂਡੇ ਵੱਲ, ਉੱਥੇ ਰਾਹ 'ਚ ਪੈਂਦਾ ਵਾ ਗੁਰੂ ਘਰ, ਉੱਥੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਔਰ ਤੁਸੀਂ ਬਣੇ ਰਹੋ ਵਲੌਗ ਦੇ ਨਾਲ।
ਹਾਂਜੀ ਜੀ, ਆਪਾਂ ਤੁਰ ਪਏ ਹਾਂ ਜੀ ਘਰ ਤੋਂ। ਔਰ ਵੇਖੋ ਜੀ, ਜਦੋਂ ਵੀ ਆਈਏ ਫਾਟਕ ਲੱਗਾ ਹੀ ਹੁੰਦਾ ਇੱਦਾਂ। ਪਤਾ ਨਹੀਂ ਜੀ ਮੋਦੀ ਮੈਨੂੰ ਲੱਗਦਾ ਸਾਰੀ ਇੰਡੀਆ ਦੀ ਟ੍ਰੇਨਾਂ ਇੱਧਰ ਨੂੰ ਭੇਜ ਦਿੰਦਾ ਵਾ। ਜਦੋਂ ਵੀ ਆਈਏ ਜੀ ਫਾਟਕ ਲੱਗਾ ਹੀ ਹੁੰਦਾ ਵਾ। ਆਪਾਂ ਤੁਰ ਗਏ ਸੀ ਨਡਾਲੇ ਵੱਲ ਨੂੰ। ਔਰ ਵੇਖੋ ਜੀ, ਆਪਾਂ ਗੁਰਬਾਣੀ ਲਾਈ ਔਰ ਮਿੱਠੀ ਮਿੱਠੀ ਗੁਰਬਾਣੀ ਸੁਣਦੇ ਹੋਏ ਆਪਾਂ ਜਾਣਦੇ ਪਏ ਹਾਂ। ਔਰ ਵੈਦਰ ਬਹੁਤ ਹੀ ਵਧੀਆ ਸੀ ਅੱਜ। ਔਰ ਤੁਸੀਂ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਔਰ ਵੀਡੀਓ ਸਕਿਪ ਨਾ ਕਰਿਓ, ਬਣੇ ਰਹੋ ਵੀਡੀਓ ਨਾਲ। ਔਰ ਤੁਹਾਨੂੰ ਰਾਹ 'ਚ ਜੋ ਵੀ ਹੋਊਗਾ ਆਪਾਂ ਤੁਹਾਨੂੰ ਦਿਖਾਵਾਂਗੇ ਔਰ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ।
ਹਾਂਜੀ ਜੀ, ਆਪਾਂ ਜਾਣਨੇ ਹੁਣ ਗੁਰੂ ਘਰ ਨੂੰ ਔਰ ਤੁਸੀਂ ਵੇਖ ਲਓ ਰਾਹ 'ਚ ਕਿੰਨੇ ਖੱਡੇ ਹੁੰਦੇ।
ਹਾਂਜੀ ਜੀ, ਵੇਖੋ ਜੀ ਰਾਹ 'ਚ ਕਿੰਨੇ ਖੱਡੇ ਆ ਔਰ ਵੇਖੋ ਬੁਰਾ ਹਾਲ ਜੀ ਰੋਡ ਦਾ। ਬਾਕੀ ਜੀ ਪਤਾ ਨਹੀਂ ਖਹਿਰਾ ਸਾਹਿਬ ਨੂੰ ਪਤਾ ਵੀ ਹੋਣਾ ਕਿ ਰੋਡ ਇੱਦਾਂ ਦਾ ਬੁਰਾ ਹਾਲ ਵਾ, ਢਿਲਵਾਂ ਤੋਂ ਨਡਾਲੇ ਵਾਲੇ ਰੋਡ ਦਾ ਇੰਨਾ ਬੁਰਾ ਹਾਲ ਆ। ਪਰ ਮੈਂ ਇਹ ਵੀਡੀਓ ਸ਼ੇਅਰ ਕਰ ਦਿਓ, ਖਹਿਰਾ ਸਾਹਿਬ ਤੱਕ ਪਹੁੰਚ ਜੇ ਵੀਡੀਓ ਕੋ, ਉਹਨਾਂ ਨੂੰ ਪਤਾ ਲੱਗ ਜੇ ਕਿ ਇੰਨਾ ਬੁਰਾ ਹਾਲ ਰੋਡ ਦਾ ਵਾ। ਵੇਖੋ ਜੀ, ਇੰਨਾ ਬੁਰਾ ਹਾਲ ਆ ਜੀ ਢਿਲਵਾਂ ਤੋਂ ਨਡਾਲੇ ਰੋਡ ਨੂੰ ਜਾਂਦੇ ਆਪਾਂ ਨਾ ਜਦੋਂ, ਇੰਨਾ ਬੁਰਾ ਹਾਲ ਰੋਡ ਦਾ ਜੀ। ਜੇ ਕਿਤੇ ਆਪਾਂ ਨੂੰ ਸਮਝ ਲਓ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਤੁਹਾਡੇ ਕੋਲ ਬਜਟ ਹੈ ਨਹੀਂ ਜੀ ਆਫ ਰੋਡਿੰਗ ਦਾ ਨਾ ਲੇਹ ਲਦਾਖ ਜਾਣ ਨੂੰ, ਤਾਂ ਤੁਸੀਂ ਇੱਧਰ ਨੂੰ ਆ ਜਾਓ, ਕੋਈ ਚੱਕਰ ਨਹੀਂ, ਤੁਹਾਨੂੰ ਪੂਰੀ ਵਾਈਬ ਮਿਲੂਗੀ ਇੱਧਰੋਂ ਲੇਹ ਲਦਾਖ ਵਾਲੀ।
ਹਾਂਜੀ ਜੀ, ਬਾਪੂ ਅੱਗੇ ਲਈ ਫਿਰਦਾ, ਸਕੂਟਰ ਹੀ ਘੁਮਾਈ ਜਾਂਦਾ, ਸੱਪ ਵਾਂਗ ਵੇਲੀ ਜਾਂਦਾ ਵਾ। ਤਾਂ ਆਪਾਂ ਪਹੁੰਚ ਗਏ ਜੀ ਨਡਾਲੇ ਔਰ ਹੁਣ ਆਪਾਂ ਜਾਵਾਂਗੇ ਟਾਂਡੇ ਵੱਲ ਨੂੰ। ਜੀ ਆਪਾਂ ਪੈ ਗਏ ਆ ਨਡਾਲੇ ਰੋਡ ਤੋਂ ਟਾਂਡੇ ਵੱਲ ਔਰ ਉੱਥੇ ਰਾਹ 'ਚ ਹੀ ਹੁੰਦਾ ਗੁਰੂ ਘਰ, ਆਪਾਂ ਤੁਹਾਨੂੰ ਮਿਲਾਵਾਂਗੇ ਉੱਥੇ ਜਾ ਕੇ। ਔਰ ਵੀਡੀਓ 'ਚ ਬਣੇ ਰਹੋ, ਜੇ ਰਾਹ 'ਚ ਕੁਛ ਆਇਆ ਦੇਖਣ ਦੁੱਖਣ ਲਈ ਤੁਹਾਨੂੰ ਦਿਖਾ ਦਾਂਗੇ। ਹਾਂਜੀ ਜੀ, ਪਾਉਣਾ ਹੁਣ ਤੇਲ ਕਿੰਨੇ ਦਾ? ਹਜ਼ਾਰ ਦਾ ਤੇਲ ਪਾਵਾਂਗੇ ਜੀ, ਇੱਕ ਡੰਡਾ ਹੀ ਆਪਣੇ ਕੋਲ ਔਰ ਆਪਾਂ ਪਾਉਂਦੇ ਹਜ਼ਾਰ ਦਾ ਤੇਲ। ਦੇਖੋ ਜੀ ਵੈਦਰ ਕਿੰਨਾ ਸੋਹਣਾ ਹੋਇਆ ਵਾ, ਵੇਖੋ ਵੈਦਰ ਬੜਾ ਹੀ ਘੈਂਟ ਹੋਇਆ। ਔਰ ਆਪਾਂ ਚੱਲੇ ਹਾਂ ਗੁਰੂ ਘਰ। ਵੇਖੋ ਜੀ ਪੰਪ ਬੜਾ ਵਧੀਆ ਸਜਾਇਆ, ਦੇਖੋ ਜਿਹੜੇ ਬੰਦੇ ਬਾਹਰ ਹੋ ਤਾਂ ਪੰਜਾਬ ਦੇਖ ਲਓ ਇਦਾਂ ਹੀ। ਵੇਖੋ ਕਿੰਨਾ ਘੈਂਟ ਵੈਦਰ ਹੋਇਆ ਪਿਆ, ਚਕਾ ਚੱਕ ਪੂਰਾ। ਜੀ ਤੇਲ ਪਾ ਕੇ ਆਪਾਂ ਚੱਲੇ ਹੁਣ। ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਬੇਗੋਵਾਲ। ਔਰ
ਹਾਂਜੀ ਜੀ, ਆਪਾਂ ਪਹੁੰਚ ਗਏ ਹਾਂ ਬੇਗੋਵਾਲ। ਔਰ ਬੇਗੋਵਾਲ ਜੀ ਇੱਥੇ ਜੀ ਧੰਨ ਧੰਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਗੁਰਦੁਆਰਾ ਸਾਹਿਬ ਵੀ ਆ। ਔਰ ਜੇ ਤੁਸੀਂ ਚਾਹੋਗੇ ਤਾਂ ਆਪਾਂ ਉੱਥੇ ਵੀ ਲੈ ਕੇ ਤੁਹਾਨੂੰ ਜਾਵਾਂਗੇ, ਵੀਡੀਓ ਉੱਥੇ ਦੀ ਬਣਾ ਕੇ ਲਿਆਵਾਂਗੇ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਜੀ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਬੇੜਾ ਪਾਰ ਲਾਇਆ ਸੀ, ਜਿਹੜੀ ਉਹਨਾਂ ਦਾ ਬੇੜਾ ਡੁੱਬਦਾ ਪਾਰ ਲਾਇਆ ਸੀ।
ਫੇਰ ਜੀ ਗਲਤੀ ਨਾਲ ਮੇਰੇ ਕੋਲ ਗਾਣਾ ਇਹੋ ਜਿਹਾ ਲੱਗ ਗਿਆ ਗੱਡੀ 'ਚ ਔਰ ਬਾਪੂ ਮੇਰਾ ਮੇਰੇ ਵੱਲ ਵੇਖਣ ਲੱਗ ਪਿਆ ਕਿ ਇਹੋ ਜਿਹਾ ਗਾਣਾ ਲਾ ਬੈਠਾ ਵਾ। ਇੱਥੇ ਜੀ ਮੇਰਾ ਬਾਪੂ ਮਨ 'ਚ ਸੋਚਦਾ ਹੋਣਾ ਕਿ ਕੋਈ ਨਾ ਜੀਤ ਤੇਰਾ ਪੁੱਤ ਮੈਂ ਲਵਾ ਦੂੰ ਜਦੋਂ ਮੈਂ ਕੰਮ ਤੇ ਡਾਇਆ, ਹੁਣ ਬੇਲੀਆਂ ਖਾਣ ਨਾ ਤਾਂ ਕਰਕੇ ਤੇਰਾ ਜੀਅ ਨਹੀਂ ਲੱਗਦਾ ਪਿਆ। ਹਾਂਜੀ ਜੀ, ਆਪਾਂ ਪਹੁੰਚ ਗਏ ਗੁਰੂ ਘਰ ਦੇ ਬਿਲਕੁਲ ਕਰੀਬ ਔਰ ਵੇਖੋ ਜੀ ਦੂਰ ਤੋਂ ਦਰਸ਼ਨ। ਟੈਨਸ਼ਨ ਨਾ ਲਓ, ਆਪਾਂ ਲਾਗੇ ਵੀ ਜਾਵਾਂਗੇ, ਆਪਾਂ ਦੂਰ ਤੋਂ ਦਰਸ਼ਨ ਨਹੀਂ ਕਰਨੇ ਇਕੱਲੇ। ਔਰ ਹਾਂਜੀ ਜੀ, ਆਪਾਂ ਪਹੁੰਚ ਗਏ ਗੁਰੂ ਘਰ ਦੇ ਲਾਗੇ ਔਰ ਆਪਾਂ ਇੱਥੇ ਹੁਣ ਲਾਵਾਂਗੇ ਪਾਰਕਿੰਗ। ਔਰ ਜੀ ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਪੁਲ ਪੁਖਤਾ ਸਾਹਿਬ। ਇਹ ਬਹੁਤ ਹੀ ਇਤਿਹਾਸਿਕ ਸਥਾਨ ਹੈ ਕਿਉਂਕਿ ਜੀ ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਸਨ। ਇਸ ਸਥਾਨ 'ਤੇ ਆ ਕੇ ਜੀ ਮਹਾਰਾਜ ਨੇ ਵਿਸ਼ਰਾਮ ਕੀਤਾ ਸੀ ਔਰ ਮਹਾਰਾਜ ਨੇ ਆਪਣੇ ਘੋੜੇ ਨੂੰ ਇੱਕ ਟਾਹਲੀ ਦੇ ਰੁੱਖ ਨਾਲ ਬੰਨ੍ਹਿਆ ਸੀ ਔਰ ਉਸ ਰੁੱਖ ਦਾ ਹਿੱਸਾ ਹਜੇ ਵੀ ਸੰਭਾਲ ਕੇ ਰੱਖਿਆ ਹੋਇਆ ਜੀ ਸਰੋਵਰ ਦੇ ਵਿੱਚ। ਔਰ ਤੁਸੀਂ ਵੀ ਜੇ ਕਦੇ ਆਓ ਤਾਂ ਦਰਸ਼ਨ ਕਰਕੇ ਜਾਇਓ। ਔਰ ਬਾਕੀ ਜੀ ਮੇਰੇ ਕੋਲ ਕੁਛ ਬੋਲਣ 'ਚ ਭੁੱਲਾਂ ਚੁੱਕਾਂ ਹੋ ਗਿਆ ਤਾਂ ਮੈਨੂੰ ਸ਼ਮਾ ਕਰਿਓ, ਕਿਉਂਕਿ ਮੇਰਾ ਕੋਈ ਇਰਾਦਾ ਨਹੀਂ ਹੈਗਾ ਮਹਾਰਾਜ ਦਾ ਕੋਈ ਗਲਤ ਕੋਈ ਗਲਤ ਇਤਿਹਾਸ ਸੁਣਾਉਣ ਦਾ, ਕਿਉਂਕਿ ਮੈਂ ਖੁਦ ਅਣਜਾਣ ਹਾਂ। ਇਹ ਗੁਰਦੁਆਰਾ ਸਾਹਿਬ ਜੀ ਟਾਂਡਾ ਸ਼੍ਰੀ ਹਰਗੋਬਿੰਦਪੁਰ ਰੋਡ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਵਿੱਚ ਸਥਿਤ ਹੈ ਜੀ। ਜੇ ਤੁਸੀਂ ਵੀ ਇੱਧਰ ਕਿਤੇ ਆਓ ਤਾਂ ਤੁਸੀਂ ਦਰਸ਼ਨ ਜ਼ਰੂਰ ਕਰਕੇ ਜਾਇਓ। ਬਾਕੀ ਜੀ ਭੁੱਲਾਂ ਚੁੱਕਾਂ ਮਾਫ ਕਰਿਓ ਔਰ ਤੁਸੀਂ ਵੀ ਦਰਸ਼ਨ ਕਰੋ ਜੀ। ਸ਼੍ਰੀ ਹਰਗੋਬਿੰਦ ਸਾਹਿਬ ਜੀ ਜੀ ਆਪਣੇ ਛੇਵੇਂ ਪਾਤਸ਼ਾਹੀ ਸੀ ਔਰ ਛੇਵੇਂ ਗੁਰੂ ਸੀ ਆਪਣੇ, ਔਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਿਤਾ ਜੀ ਥੇ। ਔਰ ਕਈਆਂ ਨੂੰ ਜੀ ਇਹ ਪਤਾ ਨਹੀਂ ਹੁੰਦਾ ਕਿਉਂਕਿ ਉਹਨਾਂ ਨੂੰ ਦਸਾਂ ਗੁਰੂਆਂ ਦੇ ਨਾਮ ਨਹੀਂ ਪਤਾ ਹੁੰਦੇ ਕਈਆਂ ਨੂੰ। ਬਾਕੀ ਬਹੁਤ ਹੀ ਘੱਟ ਗਿਣਤੀ ਇਹਨਾਂ ਵਿੱਚੋਂ ਕਈ ਬਜ਼ੁਰਗਾਂ ਨੂੰ ਨਹੀਂ ਵੀ ਪਤਾ, ਕੋਈ ਪੜ੍ਹੇ ਲਿਖੇ ਨਹੀਂ ਹੁੰਦੇ, ਇਸ ਕਰਕੇ ਮੈਂ ਦੱਸਿਆ। ਬਾਕੀ ਜੀ ਤੁਸੀਂ ਗੁਰੂ ਘਰ ਦੇ ਦਰਸ਼ਨ ਕਰੋ ਔਰ ਖੁਸ਼ੀਆਂ ਪ੍ਰਾਪਤ ਕਰੋ ਮਹਾਰਾਜ ਦੀਆਂ। ਹਾਂਜੀ ਜੀ, ਗੁਰਦੁਆਰਾ ਸਾਹਿਬ ਆ ਕੇ ਬਹੁਤ ਹੀ ਸ਼ਾਂਤੀ ਭਰਾ ਮਾਹੌਲ ਸੀ ਔਰ ਬਹੁਤ ਹੀ ਸ਼ਾਂਤੀ ਸਕੂਨ ਮਿਲਦਾ ਪਿਆ ਸੀ। ਔਰ ਜੀ ਥੱਲੇ ਜੀ ਲੰਗਰ ਹਾਲ ਵੀ ਹੈਗਾ ਜੀ ਔਰ ਪਾਰਕਿੰਗ ਵੇਖੋ ਜੀ ਕਿੰਨੀ ਵਧੀਆ ਵਾ। ਥੱਲੇ ਲੰਗਰ ਹਾਲ ਚੱਲਦਾ ਪਿਆ, ਆਪਾਂ ਲੰਗਰ ਹਾਲ ਗਏ ਨਹੀਂ। ਫਿਰ ਕਿਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਆਪਾਂ ਫਿਰ ਕਿਤੇ ਦਰਸ਼ਨ ਤੁਹਾਡੇ ਕਰਾਵਾਂਗੇ ਔਰ ਤੁਹਾਨੂੰ ਪੂਰਾ ਘੁਮਾਵਾਂਗੇ ਗੁਰਦੁਆਰਾ ਸਾਹਿਬ। ਔਰ
ਆਪਾਂ ਗੁਰੂ ਮਹਾਰਾਜ ਦੇ ਹੁਣ ਆਪਾਂ ਚੱਲ ਪਏ ਘਰ ਨੂੰ। ਆ ਵੇਖੋ ਜੀ ਰਾਸਤੇ 'ਚ ਖੜਾ ਮੈਂ ਔਰ ਬਾਪੂ ਮੇਰਾ ਜੀ ਕੁਛ ਲੈਣ ਗਿਆ ਵਾ ਖਾਣ ਨੂੰ। ਔਰ ਤੁਸੀਂ ਵੀ ਜੀ ਗੁਰੂ ਘਰ ਦੇ ਦਰਸ਼ਨ ਕਰਿਆ ਕਰੋ ਔਰ ਇੱਥੋਂ ਦੀ ਬਹੁਤ ਮਾਨਤਾ ਵਾ, ਤੁਸੀਂ ਵੀ ਆਓ ਦਰਸ਼ਨ ਕਰੋ ਮਹਾਰਾਜ ਦੇ। ਔਰ ਮਿਲਦੇ ਆਪਾਂ ਰਾਸਤੇ ਵਿੱਚ, ਜੇ ਕੁਛ ਦਿਖਾਉਣ ਨੂੰ ਮਿਲਿਆ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ। ਔਰ ਬਣੇ ਰਹੋ ਵਲੌਗ ਦੇ ਨਾਲ, ਸਕਿਪ ਨਾ ਕਰਿਓ, ਕਿਉਂਕਿ ਸਕਿਪ ਨਾ ਕਰਿਓ ਬਸ। ਦੇਖੋ ਜੀ ਫਿਰ ਮੈਂ ਮੰਗਾਏ ਮਰੂੰਡੇ। ਆ ਵੇਖੋ ਪਿੰਨੀਆਂ ਜਿਹੀਆਂ ਹੁੰਦੀਆਂ, ਤੁਹਾਨੂੰ ਦੇਖੀਆਂ ਹੋਣ ਤੁਸੀਂ, ਖਾਧੀਆਂ ਹੋਣੀਆਂ ਵਾ। ਵੇਖੋ ਇਹ ਪਿੰਨੀਆਂ ਵੀ ਜੀ, ਇਹ ਉਹ ਉਹ ਪਿੰਨੀਆਂ ਨਹੀਂ ਹੈਗੀਆਂ, ਅਲਸੀ ਵਾਲੀਆਂ ਪਿੰਨੀਆਂ ਨਹੀਂ ਆ, ਕੀ ਕਹਿੰਦੇ ਹੁੰਦੇ ਜਿਹੜੀ ਉਹਨੂੰ, ਕਿਹੜੀਆਂ ਪਿੰਨੀਆਂ ਹੁੰਦੀਆਂ? ਹੈਂ? ਦੇਖੋ ਜੀ, ਮੈਂ ਫਿਰ ਮੰਗਾਈਆਂ ਪਿੰਨੀਆਂ। ਆ ਵੇਖੋ, ਤੁਸੀਂ ਖਾਧੀਆਂ ਹੋਣੀਆਂ ਪਿੰਨੀਆਂ ਆਹ ਜਿਹੜੀਆਂ, ਵੇਖੋ ਬਹੁਤ ਟੇਸਟੀ ਹੁੰਦੀਆਂ ਵਾ, ਖਾਇਆ ਕਰੋ ਜੇ ਤੁਹਾਨੂੰ ਬਾਹਰ ਬੂਰ ਮਿਲਦੀਆਂ ਤਾਂ।
ਪਿੰਨੀਆਂ ਨਾਲ ਆਪਣਾ ਮਨ ਭਰਿਆ ਨਹੀਂ ਜੀ, ਆਪਾਂ ਫਿਰ ਆ ਗਏ ਛੱਲੀ ਖਾਣ। ਔਰ ਤੁਸੀਂ ਵੇਖੋ ਜੀ, ਇਹ ਆਪਾਂ ਪਹੁੰਚੇ ਹਾਂ ਜੀ ਬਜਰੰਗਾ ਛੱਲੀ ਵਾਲੇ ਕੋਲ। ਔਰ ਤੁਸੀਂ ਵੀ ਕਰੋ ਜੀ ਛੱਲੀ। ਵੇਖੋ ਜੀ, ਇਹਨਾਂ ਨੇ ਛੱਲੀ ਕਿੱਦਾਂ ਭੁੰਨਦਾ ਪਿਆ ਵਾ ਜੀ। ਸਰਦੀ ਮੀਂਹ ਦੇ ਮੌਸਮ 'ਚ ਛੱਲੀ ਖਾਣ ਦਾ ਵੱਖਰਾ ਹੀ ਮਜ਼ਾ ਵਾ। ਹਾਂਜੀ ਜੀ, ਮੈਂ ਫਿਰ ਛੱਲੀ ਲੈ ਕੇ ਆਪਾਂ ਤੁਰ ਪਏ ਘਰ ਨੂੰ। ਔਰ ਵੇਖੋ ਜੀ, ਰਾਸਤੇ ਜਾਂਦੇ ਮੈਨੂੰ ਆ ਗਈ ਗੁਰਬਾਣੀ ਚੇਤੇ ਔਰ ਫਿਰ ਮੈਂ ਗੁਰਬਾਣੀ ਗਾਉਣ ਲੱਗ ਪਿਆ।
ਮੋਹਿ ਦੀਨ।
ਔਰ ਵੇਖੋ ਜੀ, ਕਿੰਨਾ ਵਧੀਆ ਸਬੱਬ ਬਣਿਆ, ਜਦੋਂ ਮੈਂ ਗੁਰਬਾਣੀ ਗਾ ਕੇ ਹਟਿਆ ਹੀ ਨਾਲ ਹੀ ਮੈਨੂੰ ਮਹਾਰਾਜ ਨੇ ਦਰਸ਼ਨ ਦੇ ਦਿੱਤੇ। ਔਰ ਵੇਖੋ ਜੀ, ਕਈ ਵਾਰ ਆਪਾਂ ਨੂੰ ਹੋ ਜਾਂਦਾ ਵਾ ਕਿ ਆਪਾਂ ਨੂੰ ਆਪਾਂ ਚੇਤੇ ਕਰੀਏ ਮਹਾਰਾਜ ਨੂੰ ਤਾਂ ਮਹਾਰਾਜ ਦਰਸ਼ਨ ਦੇ ਦਿੰਦੇ ਹੁੰਦੇ। ਵੇਖੋ ਜੀ, ਮੈਨੂੰ ਨਹੀਂ ਪਤਾ ਸੀ ਮਹਾਰਾਜ ਨੇ ਦਰਸ਼ਨ ਦੇ ਦੇਣੇ ਆ। ਔਰ ਤੁਸੀਂ ਵੀ ਕਰੋ ਦਰਸ਼ਨ ਮਹਾਰਾਜ ਦੇ। ਦੇਖੋ ਜੀ, ਰੱਬ ਬਹੁਤ ਦਿਆਲੂ ਆ। ਔਰ ਵੇਖੋ ਜੀ, ਮੈਂ ਨਾਮ ਹੀ ਲਿਆ, ਮਹਾਰਾਜ ਨੇ ਦਰਸ਼ਨ ਦੇ ਦਿੱਤੇ। ਔਰ ਆਪਾਂ ਨੂੰ ਜੀ ਬਾਬਿਆਂ ਦੇ ਨਹੀਂ ਘੁੰਮਣਾ ਚਾਹੀਦਾ, ਦੂਜਿਆਂ ਦੇ, ਜਿੱਦਾਂ ਕਿ ਆਪਾਂ ਡੇਰਿਆਂ ਚਲ ਜਾਈਦਾ ਵਾ ਤਾਂ ਬਾਬਿਆਂ ਦੀ ਚੌਂਕੀਆਂ ਭਰੀ ਦੀਆਂ, ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਹਮੇਸ਼ਾ ਆਪਣੇ ਗੁਰੂ ਮਹਾਰਾਜ ਨੂੰ ਮੰਨਣਾ ਚਾਹੀਦਾ ਵਾ।
ਵੇਖੋ ਜੀ, ਕਹਿੰਦੇ ਪੰਜਾਬ 'ਚ ਰੁੱਖ ਹੈ ਨਹੀਂ, ਵੇਖੋ ਕਿੰਨੇ ਰੁੱਖ ਆ। ਹੋਰ ਕਿੰਨੇ ਰੁੱਖ ਚਾਹੀਦੇ ਤੁਹਾਨੂੰ? ਰੁੱਖ ਬਚਾਓ, ਧੀਆਂ ਪੜ੍ਹਾਓ ਔਰ ਬਸ ਜੀ, ਹੋਰ ਕੀ।
ਠੀਕ ਹੈ ਜੀ, ਵੀਡੀਓ ਨੂੰ ਆਪਾਂ ਕਰਦੇ ਇੱਥੇ ਸਮਾਪਤ ਔਰ ਮਿਲਦੇ ਹਾਂ ਅਗਲੀ ਵਾਰ ਤੁਹਾਨੂੰ। ਔਰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਮਿਲਦੇ ਹਾਂ ਅਗਲੀ ਵਾਰ ਜੀ।